ਨੇ ਹੀ ਆ ਫਲੈਗ ਬਾਂਦੂ ਤੇ ਕਿੰਨੀਆਂ ਟੀਮਾਂ ਨੇ ਕਿਹੜੇ ਕਿਹੜੇ ਟੀਮਾਂ ਚੱਲੇ ਜਾਂਦੇ ਸਾਡੇ ਕੋਲ ਇੱਕ ਤੇ ਸਾਡੇ ਆਪਣੀ ਸਪਰਟਿਵ ਦੀ ਟੀਮ ਹੈ ਟੀਐਸਪੀ ਸਿਟੀ ਦੀ ਔਰ ਚਾਰ ਪੈਰਾਮਿਟਰੀ ਫੋਰਸ ਆਈ ਹੈ ਇੱਕ ਵੈਸਟ ਬੰਗਾਲ ਤੋਂ ਆਈ ਆ ਇੱਕ ਮੱਧਿਆ ਪ੍ਰਦੇਸ਼ ਤੋਂ ਆਈ ਆ ਇੱਕ ਸੀਆਰਪੀ ਆ ਇਹ ਉਹ ਰਿਟਸਫਾ ਚਾਰ ਕੰਪਨੀਆਂ ਨੇ ਤੇ ਫੇਅਰ ਇਲੈਕਸ਼ਨ ਪ੍ਰੋਗਰਾਮ ਵਾਸਤੇ ਸਰਕਾਰ ਨੇ ਭੇਜੇ ਨੇ ਜੇ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦਾ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮਹਾਲੇ ਇਸ ਤਰ੍ਹਾਂ ਜਦੋਂ ਲੋਕਾਂ ਦੇ ਮਨਾਂ ਤੇ ਵਿੱਚੋਂ ਡਰ ਭੈ ਨਿਕਲ ਜਵੇ ਕੋਈ ਸ਼ਾਮ ਨੂੰ ਜੇ ਕੋਈ ਸ਼ਰਾਬ ਵੰਡਦਾ ਪੈਸੇ ਵੰਡਦਾ ਵਾ ਉਹਨਾਂ ਨੂੰ ਇਹ ਉਹਨਾਂ ਇਹ ਕੰਮ ਨਾ ਕਰਨ ਉਹਨਾਂ ਨੂੰ ਅਪੀਲ ਵੀ ਹੈ ਵੀ ਤਾਂ ਕਿਸੇ ਨੂੰ ਸ਼ਰਾਬ ਵੰਡੇ ਨਾ ਕੋਈ ਪੈਸੇ ਵੰਡੇ ਨਹੀਂ ਤੇ ਉਹਨਾਂ ਦੇ ਪਰਚਾ ਦਿੱਤਾ ਜਾਏਗਾ ਜੀ 플ੈਗ 마르ਸ਼ ਦਾ ਆਪਣਾ ਮੇਨ ਮਕਸਦ ਹੈਗਾ ਕੰਫੀਡੈਂਸ ਬਿਲਡਿੰਗ ਮੇਜਰ ਪ੍ਰਸ਼ਾਸਨ ਦੀ ਤਿਆਰੀ ਬਿਲਕੁਲ ਮੁਕੰਮਲ ਹੈਗੀ ਹੈ ਅਸੀਂ ਬਿਲਕੁਲ ਰੈਡੀ ਹੈਗੇ ਆ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਲਈ ਹੁਣ ਲਾਸਟ 48 ਆਵਰਸ ਰਹਿ ਗਏ ਐ ਸਾਡੀ ਬੋਲਿੰਗ ਲਈ 6 ਵਜੇ ਸਾਡੇ ਜਿੰਨੇ ਵੀ ਕੈਂਪੇਨ ਸੀਗੇ ਪੋਲਿਟੀਕਲ ਪਾਰਟੀਆਂ ਦੇ ਬੰਦ ਹੋ ਗਏ ਐ ਸਿਰਫ ਸਾਇਲੈਂਟ ਡੋ ਟੂ ਡੋਰ ਕੈਂਪੇਨ ਜਿਹੜਾ ਹੈਗਾ ਉਹ ਅਲਾਉਡ ਹੈਗਾ ਅਦਰਵਾਈਜ਼ ਕੋਈ ਕੈਂਪੇਨ ਨਹੀਂ ਅੱਜ ਕੋਣ ਕੋਣ ਲੋਕ ਅਧਿਕਾਰੀ ਜਾਂ ਕਿਹੜੇ ਕਿਹੜੇ ਜਿਹੜੇ ਪੁਲਿਸ ਦੇ ਲੋਕ ਕਿੰਨੀਆਂ ਟੀਮਾਂ ਜਿਹੜੀਆਂ ਬਲੈਕ ਵਾਚ ਕਰ ਰਹੀਆਂ ਅੱਜ ਸਾਡੇ ਨਾਲ ਆਪਣੇ ਡੀਐਸਪੀ ਸਾਹਿਬ ਨੇ ਜਿਹੜੇ ਫਲੈਗਮਾਰਚ ਕਰਨਗੇ ਐਸਐਚਓ ਸਾਹਿਬ ਨੇ ਤਹਿਸੀਲਦਾਰ ਸਾਹਿਬ ਨੇ ਆਪਣੇ ਨਾਇਬ ਤਹਿਸੀਲਦਾਰ ਦੀ ਟੀਮ ਹੈਗੀ ਹੈ ਇਸ ਤੋਂ ਇਲਾਵਾ ਸਾਡੀ ਪੈਰਾ ਮਿਲਟਰੀ ਫੋਰਸਿਸ ਹੈਗੀ ਹੈ ਸੀਏਪੀਐਫ ਸਾਡੇ ਨਾਲ ਹੈਗੀ ਹੈ ਐਂਡ ਪੁਲਿਸ ਫੋਰਸ ਜਿਹੜੀ ਹੈਗੀ ਉਹ ਮਨਜਾ ਦਾ ਖਿਆਲ ਰੱਖਿਆ ਜਾ ਰਿਹਾ ਹੈ ਬਲੈਕ ਵਾਚ ਕਰਾਂਗੇ ਤੇ ਦੇਖੋ ਅਸੀਂ ਲੋਕਾਂ ਨੂੰ ਇਨਸ਼ੋਰ ਕਰਨਾ ਹੈਗਾ ਕਿ ਕਿਸੇ ਵੀ ਪ੍ਰਭਾਵ ਦੇ ਅੰਦਰ ਆਣ ਦੀ ਲੋੜ ਨਹੀਂ ਹੈਗੀ ਤੁਸੀਂ ਬਿਨਾਂ ਡਰੇ ਆਪਣੀ ਵੋਟ ਪਾ ਸਕਦੇ ਹੋਗੇ ਉਹ ਕੋਈ ਵੀ ਤੁਹਾਨੂੰ ਮੋਨਿਟਰੀ ਕੰਸੈਸ਼ਨ ਕਿਸੇ ਤਰੀਕੇ ਦੇ ਗਿਫਟਸ ਡਿਸਟ੍ਰੀਬਿਊਸ਼ਨ ਐਸਾ ਇਨ ਵੀ ਜ਼ਰੂਰਤ ਨਹੀਂ ਹੈਗੀ ਕੋਈ ਵੀ ਤੁਹਾਨੂੰ ਕੋਲ ਦਿੱਕਤ ਆਂਦੀ ਹੈ ਤੁਸੀਂ ਪ੍ਰਸ਼ਾਸਨ ਤੁਹਾਡੇ ਕੋਲ ਹੈ ਪੂਰੀ ਸਪ੍ਰਸ਼ਾਸਨ ਤੁਹਾਡੇ ਨਾਲ ਹੈਗਾ ਇਮੀਡੀਏਟਲੀ ਕੰਪਲੇਨ ਕਰ ਸਕਦੇ ਹੋ ਕਿ ਪੈਰਾਮਿਲਟਰੀ ਫੋਰਸਿਸ ਆਈਆਂ ਨੇ ਔਰ ਕਿੰਨੀ ਆਈਆਂ ਨੇ ਜੀ ਪੈਰਾਮਿਲਟਰੀ ਫੋਰਸਿਸ ਦੀ ਐਗਜ਼ੈਕਟ ਜਿਹੜੀ ਤੁਹਾਨੂੰ ਫਿਗਰਸ ਆਪਣੇ ਡੀਐਸਪੀ ਸਾਹਿਬ ਦੇਣਗੇ